ਅੰਮ੍ਰਿਤਸਰ ਪੁਲਿਸ ਦਾ ਵੱਡਾ Action, ਸਾਢੇ ਪੰਜ ਕਿਲੋ ਹੈਰੋਇਨ ਸਮੇਤ ਚਾਰ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਸੀਆਈਏ ਸਟਾਫ ਅਤੇ BSF ਦਾ ਸਾਂਝਾ ਸਰਚ ਆਪਰੇਸ਼ਨ ਦੌਰਾਨ ਪੁਲਿਸ ਨੂੰ ਮਿਲੀ ਸਫਲਤਾ। SSP Amritsar ਚਰਨਜੀਤ ਸਿੰਘ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਹੋਏ ਖੁਲਾਸੇ। Punjab Police ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਨਸ਼ਿਆਂ ਵਿਰੁੱਧ ਛਿੜੀ ਮੁਹਿੰਮ ਦੌਰਾਨ ਅੰਮ੍ਰਿਤਸਰ ਪੁਲਿਸ ਵੱਲੋਂ ਚਾਰ ਵਿਅਕਤੀਆਂ ਨੂੰ ਸਾਢੇ ਪੰਜ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਅੰਮ੍ਰਿਤਸਰ ਦਿਹਾਤੀ ਦੇ SSP ਚਰਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ BSF ਅਤੇ Punjab Police ਅੰਮ੍ਰਿਤਸਰ ਦੇ ਸੀਆਈਏ ਸਟਾਫ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਸਾਢੇ ਪੰਜ ਕਿਲੋ ਨਸ਼ੀਲਾ Powder ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਕੋਲੋਂ ਪੁੱਛਗਿੱਛ ਜਾਰੀ ਹੈ। ਉਹਨਾਂ ਦੱਸਿਆ ਕਿ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਹੈਰੋਇਨ ਕਿੱਥੋਂ ਲੈ ਕੇ ਆਏ ਅਤੇ ਕਿੱਥੇ ਉਹਨਾਂ ਸਪਲਾਈ ਕਰਨੀ ਸੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕਿਹਾ ਅੰਮ੍ਰਿਤਸਰ ਦਿਹਾਤੀ ਦੇ SSP ਚਰਨਜੀਤ ਸਿੰਘ ਨੇ।
ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਇਹ ਸਾਂਝੇ ਤੌਰ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ BSF ਵੱਲੋਂ ਕੀਤੀ ਜਾ ਰਹੀ ਹੈ। ਅ, ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ, ਜਿਸ ਦੇ ਵਿੱਚ ਕਿ ਮੇਨ ਜੋ ਹੈ ਇਨਫੋਰਮੇਸ਼ਨ BSF ਤੋਂ ਪ੍ਰੋਵਾਈਡ ਹੋਈ ਸੀ, ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ, ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ, ਇਹ ਰਿਕਵਰੀ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਦੇ ਕਰੀਬਨ ਹੋਈ ਹੈ, ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਨੇ। ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਸ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ, ਇਹ ਤੇੜਾ ਰਾਜਪੂਤਾ ਪੀਐਸ ਅਜਨਾਲਾ ਦੇ ਨੇ। ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ, ਪਿੰਡ ਮੁਹਾਰ, ਥਾਣਾ ਲੋਪੋਕੇ ਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ, ਇਹ ਪਿੰਡ ਮਾਂਡਿਆਲ ਦਾ ਵਸਨੀਕ ਹੈ। ਜਿਹੜੇ ਇਹ ਚਾਰ ਦੋਸ਼ੀ ਨੇ, ਇਹਨਾਂ ਦੇ ਸੰਬੰਧ ਜੋ ਨੇ, ਜੋ ਸਾਡੀ ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਇਹ ਸਪਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਜੋ ਹੈ ਇਹ ਖੇਪ ਮੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ। ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ, ਕੁਲਦੀਪ ਸਿੰਘ ਪੁੱਤਰ ਹਰਵੰਸ ਸਿੰਘ, ਤੇੜਾ ਰਾਜਪੂਤਾਂ ਦਾ, ਪੀਐਸ ਅਜਨਾਲੇ ਦਾ ਵਸਨੀਕ ਹੈ। ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ।
ਜੋ ਕਿ ਐਨ ਡੀ ਪੀ ਐਸ ਦਾ ਹੀ ਇੱਕ ਪਰਚਾ ਹੈ। ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ, ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਬ ਕੀਤਾ ਗਿਆ। ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜ੍ਹਾ ਸੀ, ਉਹ ਵੀ ਜਿਹੜਾ ਹੈ ਅਸੀਂ ਆਪਣੇ ਲਿਆ ਹੈ। ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਜੋ ਹੈਗੇ ਆ, ਉਹ ਅਸੀਂ ਜਾਂਚ ਉਹਨਾਂ ਦੀ ਕਰ ਰਹੇ ਹਾਂ, ਉਹਨਾਂ ਦੀ ਪ੍ਰੋਬ ਹੋ ਰਹੀ ਹੈ। ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ, ਉਹ ਤੁਹਾਡੇ ਸਾਹਮਣੇ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਅੱਜ ਦੀ ਇਹ ਰਿਕਵਰੀ ਜਿਹੜੀ ਹੈ, ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ B S F ਵੱਲੋਂ ਪ੍ਰੋਵਾਈਡ ਹੋਈ ਹੈ, ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ। ਥਰੂ ਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ ਜਿਹੜੀ ਸੀ ਆਈ ਏ ਦੀਆਂ ਵੱਖੋ ਵੱਖਰੀਆਂ ਟੀਮਾਂ ਵੱਖੋ ਵੱਖਰੇ ਥਾਵਾਂ ਤੇ ਜੋ ਅਲੈਜਡ ਇਹ ਸਾਡੇ ਦੋਸ਼ੀ ਸੀਗੇ, ਇਹਨਾਂ ਦੀਆਂ ਲੋਕੇਸ਼ਨਸ ਨੂੰ ਟਰੇਸ ਕਰ ਰਹੀਆਂ ਸੀ, ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ ਇਕੱਤੀ ਅਗਸਤ ਨੂੰ ਵੀ ਪਰਚਾ ਹੋਇਆ ਸੀ ਦੋ ਕਿਲੋ ਤਿੰਨ ਸੌ ਗ੍ਰਾਮ ਦੇ ਕਰੀਬਨ। ਉਹਦੇ ਵਿੱਚ ਵੀ ਜੋ ਮੋਡਸ ਓਪਰੈਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ, ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ। ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਜ਼ ਦੇ ਥਰੂ ਜਿਹੜੀ ਡਰੋਨ ਦੀ ਸੌਰਟੀਜ਼ ਹੋਈਆਂ ਨੇ, ਉਹਨਾਂ ਦੇ ਥਰੂ ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਸਿਮਿਲੈਰਿਟੀ ਇਹ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਵੱਡੀ ਖੇਪ ਦਾ ਪਾਰਟ ਹੋ ਸਕਦੇ ਆ। ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ, ਇਹ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਦੇ ਕਰੀਬਨ ਬਣਦੀ ਹੈ।